Babbar Khalsa ਇੰਟਰਨੈਸ਼ਨਲ ਦੇ 3 ਗੁਰਗੇ ਗ੍ਰਿਫਤਾਰ, 2 ਹੈਂਡ ਗ੍ਰਨੇਡ ਤੇ 2 ਪਿਸਤੌਲਾਂ ਵੀ ਬਰਾਮਦ। ਪੁਲਿਸ ਥਾਣਿਆਂ ਤੇ ਗ੍ਰਨੇਡ ਹਮਲੇ ਦੇ ਵਿੱਚ ਸ਼ਾਮਲ ਸਨ ਮੁਲਜ਼ਮ। ਅਨਮੋਲ ਗਗਨ ਮਾਨ ਨੇ ਅਸਤੀਫਾ ਲਿਆ ਵਾਪਸ, ਅਮਨ ਅਰੋੜਾ ਨਾਲ ਮੁਲਾਕਾਤ ਤੋਂ ਬਾਅਦ ਲਿਆ ਫੈਸਲਾ। ਕੱਲ ਸਿਆਸਤ ਛੱਡਣ ਦਾ ਕੀਤਾ ਸੀ ਐਲਾਨ। ਤਰਨਤਾਰਨ ਜ਼ਿਮਨੀ ਚੋਣ ਦੇ ਲਈ ਅਕਾਲੀ ਦਲ ਵੱਲੋਂ ਉਮੀਦਵਾਰ ਦਾ ਐਲਾਨ। ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਬਣਾਇਆ ਕੈਂਡੀਡੇਟ। ਸੁਖਬੀਰ ਬਾਦਲ ਬੋਲੇ, ਭਾਵੇਂ ਜਾਨ ਚਲੀ ਜਾਵੇ ਪਰ ਚੋਣ ਜ਼ਰੂਰ ਜਿੱਤਾਂਗੇ। ਪੰਜਾਬ ਸਰਕਾਰ ਦਾ ਆਪਰੇਸ਼ਨ ਜੀਵਨ ਜੋਤ ਜਾਰੀ। ਲੁਧਿਆਣਾ ਦੇ ਵਿੱਚ ਬੱਚਿਆਂ ਨੂੰ ਕੀਤਾ ਜਾ ਰਿਹਾ ਰੈਸਕਿਊ। ਬੱਚਿਆਂ ਨੂੰ ਨਾਲ ਲੈ ਕੇ ਗਈ ਬਾਲ ਵਿਕਾਸ ਵਿਭਾਗ ਦੀ ਟੀਮ। ਮੁਕੇਰੀਆਂ ਦੇ ਵਿੱਚ ਵਾਪਰਿਆ ਭਿਆਨਕ ਸੜਕ ਹਾਦਸਾ। ਟਰੱਕ ਨੇ ਸਕੂਟੀ ਸਵਾਰਾਂ ਨੂੰ ਮਾਰੀ ਟੱਕਰ। ਹਾਦਸੇ ਦੇ ਵਿੱਚ ਪਤੀ ਪਤਨੀ ਦੀ ਹੋਈ ਮੌਤ, ਗੰਭੀਰ ਜ਼ਖਮੀ ਹੋਇਆ ਬੱਚਾ। ਯਮੁਨਾ ਨਗਰ ਦੇ ਵਿੱਚ ਵਾਪਰਿਆ ਦਰਦਨਾਕ ਹਾਦਸਾ। ਯਮੁਨਾ ਨਦੀ ਦੇ ਵਿੱਚ ਨਹਾਉਣ ਗਏ 3 ਬੱਚੇ ਡੁੱਬੇ। ਤਿੰਨਾਂ ਬੱਚਿਆਂ ਦੀ ਉਮਰ 12 ਤੋਂ 15 ਸਾਲ। ਹਰਿਆਣਾ ਦੇ ਨੂੰਹ ਦੇ ਵਿੱਚ ਨਸ਼ੇੜੀ ਪੁੱਤ ਦਾ ਕਾਰਾ। 20 ਰੁਪਏ ਦੇ ਲਈ ਪੁੱਤ ਨੇ ਮਾਂ ਦਾ ਕੀਤਾ ਕਤਲ। ਕੁਹਾੜੀ ਦੇ ਨਾਲ ਹਮਲਾ ਕਰ ਮਾਂ ਨੂੰ ਉਤਾਰਿਆ ਮੌਤ ਦੇ ਘਾਟ। ਦਰਬਾਰ ਸਾਹਿਬ ਨੂੰ ਧਮਕੀ ਦੇਣ ਦੇ ਮਾਮਲੇ 'ਚ ਹਿਰਾਸਤ ਵਿੱਚ ਲਏ ਸ਼ੁਭਮ ਦਾ ਪਰਿਵਾਰ ਆਇਆ ਸਾਹਮਣੇ। ਕਿਹਾ, ਸਾਡੇ ਬੇਟੇ ਨੂੰ ਨਾਜਾਇਜ਼ ਫਸਾਇਆ ਗਿਆ, ਸਾਨੂੰ ਤਾਂ ਪਤਾ ਵੀ ਨਹੀਂ ਉਸ ਨੂੰ ਕਿਉਂ ਫੜਿਆ ਗਿਆ। ਪੰਜ ਤੱਤਾਂ ਦੇ ਵਿੱਚ ਵਿਲੀਨ ਹੋਏ ਫੌਜਾ ਸਿੰਘ ਜੱਦੀ ਪਿੰਡ ਬਿਆਸ ਦੇ ਵਿੱਚ ਨਿਭਾਈਆਂ ਗਈਆਂ ਅੰਤਿਮ ਰਸਮਾਂ। ਗਵਰਨਰ ਤੇ ਮੁੱਖ ਮੰਤਰੀ ਮਾਨ ਨੇ ਦਿੱਤੀ ਸ਼ਰਧਾਂਜਲੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab. ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲਟਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। Babbar Khalsa ਇੰਟਰਨੈਸ਼ਨਲ ਦੇ 3 ਗੁਰਗੇ ਗ੍ਰਿਫਤਾਰ ਕੀਤੇ ਗਏ ਨੇ। 2 ਹੈਂਡ ਗ੍ਰਨੇਡ ਤੇ 2 ਪਿਸਤੌਲਾਂ ਇਹਨਾਂ ਤੋਂ ਬਰਾਮਦ ਹੋਈਆਂ ਨੇ। ਪੁਲਿਸ ਥਾਣਿਆਂ ਤੇ ਗ੍ਰਨੇਡ ਹਮਲੇ ਦੇ ਵਿੱਚ ਸ਼ਾਮਲ ਸਨ। ਬਾਦਸ਼ਾਹਪੁਰ ਤੇ Patiala ਦੇ ਵਿੱਚ ਪੁਲਿਸ ਥਾਣਿਆਂ ਤੇ ਇਹਨਾਂ ਦੇ ਵੱਲੋਂ Grenade Attack ਕੀਤਾ ਗਿਆ ਸੀ। ਹਰਿਆਣਾ ਦੇ ਅਜ਼ੀਮਗੜ੍ਹ ਦੇ ਪੁਲਿਸ ਥਾਣੇ ਦੇ ਵਿੱਚ ਵੀ ਇਹਨਾਂ ਨੇ ਅਟੈਕ ਕੀਤਾ ਸੀ। Patiala ਤੇ ਮੋਹਾਲੀ ਪੁਲਿਸ ਦਾ ਜੁਆਇੰਟ ਆਪਰੇਸ਼ਨ ਜੋ ਕਿ ਨਜ਼ਰ ਆਇਆ। ਯੂਨਾਨ ਦੇ ਵਿੱਚ ਮਨੂ ਅਗਵਾਨ ਤੇ ਮਲੇਸ਼ੀਆ ਦੇ ਵਿੱਚ ਮਨਿੰਦਰ ਬਿੱਲਾ ਦੇ ਸੰਪਰਕ ਦੇ ਵਿੱਚ ਸਨ। ਅੱਤਵਾਦੀ ਹਰਵਿੰਦਰ ਸਿੰਘ ਰਿੰਦਾ ਤੇ ਪਾਕਿਸਤਾਨੀ ਖੁਫੀਆ ਏਜੰਸੀ ISI ਦੇ ਨਾਲ ਵੀ ਇਹਨਾਂ ਦਾ ਸੰਪਰਕ ਸਾਹਮਣੇ ਆਇਆ, ਇਸ ਦਾ ਵੀ ਇਹ ਖੁਲਾਸਾ ਹੋਇਆ। ਤਾਂ Babbar Khalsa ਇੰਟਰਨੈਸ਼ਨਲ ਦੇ 3 ਗੁਰਗੇ ਜੋ ਕਿ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ, ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਜਿਨ੍ਹਾਂ ਦੇ ਕੋਲੋਂ 2 ਹੈਂਡ ਗ੍ਰਨੇਡ ਤੇ 2 ਪਿਸਤੌਲਾਂ ਵੀ ਬਰਾਮਦ ਕੀਤੀਆਂ ਗਈਆਂ ਨੇ। ਪੁਲਿਸ ਥਾਣਿਆਂ ਤੇ ਗ੍ਰਨੇਡ ਹਮਲੇ ਦੇ ਦਰਅਸਲ ਇਹ ਸ਼ਾਮਲ ਸਨ, ਜਿਨ੍ਹਾਂ ਦੇ ਵੱਲੋਂ ਬਾਦਸ਼ਾਹਪੁਰ ਤੇ Patiala ਦੇ ਵਿੱਚ ਪੁਲਿਸ ਥਾਣਿਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਉੱਥੇ Grenade Attack ਕੀਤਾ ਗਿਆ ਸੀ। ਇਸ ਤੋਂ ਇਲਾਵਾ ਹਰਿਆਣਾ ਦੇ ਅਜ਼ੀਮਗੜ੍ਹ ਦੇ ਪੁਲਿਸ ਥਾਣੇ ਦੇ ਵਿੱਚ ਵੀ ਇਹਨਾਂ ਨੇ ਹਮਲਾ ਕੀਤਾ ਸੀ ਅਤੇ ਆਖਰਕਾਰ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। Babbar Khalsa ਇੰਟਰਨੈਸ਼ਨਲ ਦੇ 3 ਗੁਰਗੇ ਗ੍ਰਿਫਤਾਰ ਕੀਤੇ ਨੇ। ਦਰਅਸਲ Patiala ਤੇ ਮੋਹਾਲੀ ਪੁਲਿਸ ਦੇ ਵੱਲੋਂ ਇਹ ਜੁਆਇੰਟ ਆਪਰੇਸ਼ਨ ਚਲਾਇਆ ਗਿਆ ਤੇ ਇਸੇ ਦੌਰਾਨ ਹੀ ਇਹ ਵੱਡੀ ਸਫਲਤਾ ਹਾਸਲ ਕੀਤੀ ਹੈ। ਜੋ ਵੱਡਾ ਖੁਲਾਸਾ ਹੋਇਆ ਹੈ, ਯੂਨਾਨ ਦੇ ਵਿੱਚ ਮਨੂ ਅਗਵਾਨ ਤੇ ਮਲੇਸ਼ੀਆ ਦੇ ਵਿੱਚ ਮਨਿੰਦਰ ਬਿੱਲਾ ਦੇ ਸੰਪਰਕ ਦੇ ਵਿੱਚ ਸਨ। ਇਸ ਤੋਂ ਇਲਾਵਾ ਅੱਤਵਾਦੀ ਹਰਵਿੰਦਰ ਸਿੰਘ ਰਿੰਦਾ ਤੇ ਪਾਕਿਸਤਾਨੀ ਖੁਫੀਆ ਏਜੰਸੀ ISI ਦੇ ਨਾਲ ਸੰਪਰਕ ਦਾ ਵੀ ਖੁਲਾਸਾ ਹੋਇਆ ਹੈ।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, Babbar Khalsa ਇੰਟਰਨੈਸ਼ਨਲ ਦੇ 3 ਗੁਰਗੇ ਗ੍ਰਿਫਤਾਰ ਹੋਏ ਨੇ, ਕੀ ਕੋਈ ਜਾਣਕਾਰੀ?
ਪਰਮਿੰਦਰ, ਇਹਦੇ ਵਿੱਚ ਕਹਿ ਸਕਦੇ ਹਾਂ ਕਿ ਇੱਕ ਵੱਡੀ ਕਾਮਯਾਬੀ state special operation cell Mohali ਤੇ ਕਾਊਂਟਰ ਇੰਟੈਲੀਜੈਂਸ Patiala ਨੂੰ ਮਿਲੀ ਹੈ ਔਰ ਇਹਦੇ ਵਿੱਚ ਤਿੰਨ ਜਿਹੜੇ ਐਸੋਸੀਏਟ ਫੜੇ ਗਏ ਨੇ Babbar Khalsa ਇੰਟਰਨੈਸ਼ਨਲ ਦੇ, ਜਿਹਦੇ ਵਿੱਚ ਉਹ Grenade Attack ਅਪ੍ਰੈਲ 2025 ਦੇ ਵਿੱਚ, 1 ਅਪ੍ਰੈਲ 2025 ਦੇ ਵਿੱਚ Patiala ਬਾਦਸ਼ਾਹਪੁਰ ਦੇ ਵਿੱਚ ਪੁਲਿਸ ਪੋਸਟ ਤੇ ਗ੍ਰਨੇਡ ਹਮਲਾ ਹੋਇਆ ਸੀ ਤੇ 6 ਅਪ੍ਰੈਲ ਨੂੰ ਹਰਿਆਣਾ ਦੇ ਬਿਲਕੁਲ ਬਾਰਡਰ ਏਰੀਆ ਲੱਗਦਾ ਹੈ ਅਜ਼ੀਮਗੜ੍ਹ, ਉੱਥੇ ਹੋਇਆ ਸੀਗਾ। ਔਰ ਉਸ ਮਾਮਲੇ 'ਚ ਲਗਾਤਾਰ ਪੁਲਿਸ ਜਿਹੜੀ ਹੈ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਨਾਲ ਇਹਦੀ ਭਾਲ ਕਰ ਰਹੀ ਸੀ। ਤਿੰਨ ਲੋਕਾਂ ਨੂੰ ਕਾਬੂ ਕੀਤਾ ਗਿਆ ਔਰ ਹੁਣ ਤੱਕ ਦੀ ਜਿਹੜੀ ਜਾਣਕਾਰੀ ਇਹਨਾਂ ਵੱਲੋਂ ਦਿੱਤੀ ਗਈ ਹੈ ਕਿ ਗ੍ਰੀਸ ਦੇ ਵਿੱਚ ਬੈਠੇ ਮਨੂ ਆਗਵਾਨ ਤੇ ਮਲੇਸ਼ੀਆ ਦੇ ਵਿੱਚ ਬੈਠੇ ਮਨਿੰਦਰ ਬਿੱਲਾ, ਇਹਨਾਂ ਦੇ ਕਹਿਣ ਤੇ ਇਹਨਾਂ ਨੇ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ। ਇਹ ਮਨੂ ਆਗਵਾਨ ਤੇ ਮਨਿੰਦਰ ਬਿੱਲਾ ਕੌਣ ਨੇ, ਇਹ ਵੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਹੜਾ ਪਾਕਿਸਤਾਨ 'ਚ ਬੈਠਾ ਹਰਵਿੰਦਰ ਸਿੰਘ ਰਿੰਦਾ, ਇਹ ਉਹਨਾਂ ਦੇ ਨਾਲ ਉਹਨਾਂ ਦੇ ਐਸੋਸੀਏਟਸ ਨੇ ਔਰ ਤੇ ਨਾਲ ਮਿਲ ਕੇ ਇਹ ਕੰਮ ਕਰਦੇ ਆ। ਹਾਲਾਂਕਿ ਇਹਨਾਂ ਦੇ ਕੋਲੋਂ 2 ਹੈਂਡ ਗ੍ਰੇਨੇਡ, 2 ਪਿਸਟਲ 30 ਬੋਰ ਦੇ ਤੇ 32 ਬੋਰ ਦੀ ਪਿਸਟਲ ਜਿਹੜੀ ਹੈ ਰਿਕਵਰ ਕੀਤੀ ਗਈ ਹੈ। ਹਾਲਾਂਕਿ ਇਹ ਜਿਨ੍ਹਾਂ ਨੂੰ ਇਹ ਅੱਗੇ ਤੋਂ ਅੱਗੇ ਕਿੱਥੋਂ ਲੈ ਕੇ ਆਉਂਦੇ ਸੀ, ਕਿੰਨਾ ਲੌਜਿਸਟਿਕ ਚੀਜ਼ਾਂ ਕਿੱਥੋਂ ਆ ਰਹੀ ਸੀ, ਫਾਈਨੈਂਸ਼ੀਅਲ ਸਪੋਰਟ ਕੌਣ ਕਰ ਰਿਹਾ ਸੀਗਾ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ, ਕਿਉਂਕਿ ਇਹਨਾਂ ਨੂੰ ਬਾਹਰ ਤੋਂ ਫੰਡਿੰਗ ਹੋ ਰਹੀ ਸੀ। ਇਹ ਵੀ ਜਾਣਕਾਰੀ ਜਿਹੜੀ ਸਾਹਮਣੇ ਆਈ ਹੈ ਕਿ ਜਿਹੜੇ ਤਿੰਨ ਨੇ ਇਹਨਾਂ ਇਨਵੋਲਵਮੈਂਟ ਹੋਈ ਹੈ, ਜਿਹਨਾਂ ਦੀ ਗ੍ਰਿਫਤਾਰੀ ਹੋਈ ਹੈ, ਇਹਨਾਂ ਦੇ ਵੱਲੋਂ ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਚੀਜ਼ਾਂ ਸਾਹਮਣੇ ਆਈ ਹੈ ਕਿ ਇਹਨਾਂ ਨੂੰ ਬਾਹਰ ਤੋਂ ਫੰਡਿੰਗ ਹੋਈ ਹੈ, ਇਹਨਾਂ ਨੂੰ ਲੌਜਿਸਟਿਕ ਚੀਜ਼ਾਂ ਮੁਹੱਈਆ ਕਰਾਈ ਹੈ ਤੇ ਹੋਰ ਵੀ ਅੱਗੇ ਇਹਨਾਂ ਦੇ ਟਾਰਗੇਟ ਜਿਹੜੇ ਸੀਗੇ ਇਹਨਾਂ ਨੂੰ ਦਿੱਤੇ ਹੋਏ ਸੀ ਔਰ ਜਲਦ ਹੀ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀਗੇ।
ਜੀ।
ਲੇਕਿਨ ਉਸ ਤੋਂ ਪਹਿਲਾਂ ਪੁਲਿਸ ਨੇ ਇਹਦੇ ਵਿੱਚ ਮਾਮਲਾ ਜਿਹੜਾ ਦਰਜ ਕਰ ਲਿਆ ਗਿਆ ਸੀਗਾ ਔਰ ਪੁਲਿਸ ਨੇ ਇਹਨਾਂ ਨੂੰ ਕਾਬੂ ਕੀਤਾ ਗਿਆ। ਐਸਐਸਓਸੀ ਮੋਹਾਲੀ ਦੇ ਵਿੱਚ ਇਹ ਵੱਖ-ਵੱਖ ਸੈਕਸ਼ਨ ਦੇ ਵਿੱਚ ਇਹ ਮਾਮਲਾ ਦਰਜ ਹੋਇਆ ਤੇ ਹੁਣ ਇਹਨਾਂ ਦੀ ਪੁੱਛਗਿੱਛ 'ਚ ਕਈ ਵੱਡੇ ਖੁਲਾਸੇ ਪਰਮਿੰਦਰ ਸਾਹਮਣੇ ਆ ਰਹੇ ਨੇ ਕਿ ਹੋਰ ਇਹਨਾਂ ਦੇ ਨੈਕਸਸ ਦੇ ਲਈ ਜਿਹੜੇ ਲੋਕ ਨੇ, ਇਹਨਾਂ ਦੇ ਜਿਹੜੇ ਐਸੋਸੀਏਟਸ ਨੇ, ਹੋਰ ਕੌਣ-ਕੌਣ ਕਿੱਥੇ-ਕਿੱਥੇ ਇਸ ਟਾਈਮ ਮੌਜੂਦ ਹੈ ਤੇ ਟਾਰਗੇਟ ਕਿਲਿੰਗ ਦੇ ਨਾਲ-ਨਾਲ ਹੋਰ ਕਿਸ ਤਰ੍ਹਾਂ ਦੀ ਵਾਰਦਾਤਾਂ ਨੂੰ ਇਹਨਾਂ ਨੇ ਅੰਜਾਮ ਦੇਣਾ ਹੈ। ਜੀ।
ਠੀਕ ਹੈ ਮਨੋਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ Babbar Khalsa ਇੰਟਰਨੈਸ਼ਨਲ ਦੇ 3 ਗੁਰਗੇ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਦੇ ਕੋਲੋਂ 2 ਹੈਂਡ ਗ੍ਰਨੇਡ ਤੇ 2 ਪਿਸਤੌਲਾਂ ਬਰਾਮਦ ਹੋਈਆਂ ਨੇ। ਪੁਲਿਸ ਥਾਣਿਆਂ ਤੇ ਗ੍ਰਨੇਡ ਹਮਲੇ ਦੇ ਵਿੱਚ ਸ਼ਾਮਲ ਸਨ, ਜਿਨ੍ਹਾਂ ਨੂੰ ਕਿ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਰੁਖ ਕਰਾਂਗੇ ਅਗਲੀ ਖਬਰ ਦਾ। ਆਮ ਆਦਮੀ ਪਾਰਟੀ ਦਾ ਬੇਅਦਬੀ ਦੇ ਮੁੱਦੇ ਤੇ ਅਕਾਲੀ ਦਲ ਤੇ ਨਿਸ਼ਾਨਾ। 2015 ਦੇ ਵਿੱਚ ਹੋਈ ਬੇਅਦਬੀ ਦੇ ਲਈ ਸੁਖਬੀਰ ਸਿੰਘ ਬਾਦਲ ਮਾਫੀ ਮੰਗਣ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਆਪ ਦਾ ਕਹਿਣਾ ਕਿ 2015 ਦੇ ਵਿੱਚ ਹੋਈ ਬੇਅਦਬੀ ਦੇ ਲਈ ਸੁਖਬੀਰ ਸਿੰਘ ਬਾਦਲ ਮਾਫੀ ਮੰਗਣ, ਮਾਫੀ ਮੰਗਣ ਦੀ ਬਜਾਏ ਹੋਰਾਂ ਤੇ ਇਲਜ਼ਾਮ ਲਗਾ ਰਹੇ ਨੇ ਸੁਖਬੀਰ ਬਾਦਲ। 1986 ਨਕੋਦਰ ਗੋਲੀकांड ਦੇ ਵਿੱਚ 4 ਨੌਜਵਾਨ ਮਾਰੇ ਗਏ। 1986 ਦੇ ਵਿੱਚ ਹੋਏ ਕਤਲकांਡ ਦੀ ਰਿਪੋਰਟ ਗਾਇਬ ਕੀਤੀ ਗਈ। ਆਮ ਆਦਮੀ ਪਾਰਟੀ ਨੇ ਵੀ ਇਲਜ਼ਾਮ ਲਗਾਏ ਨੇ। ਆਪ ਦਾ ਕਹਿਣਾ ਕਿ ਸੁਖਬੀਰ ਬਾਦਲ ਦੀ ਸਰਕਾਰ ਵੇਲੇ ਰਿਪੋਰਟ ਗਾਇਬ ਹੋਈ। ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਬੇਅਦਬੀ ਦੇ ਮੁੱਦੇ ਤੇ ਅਕਾਲੀ ਦਲ ਤੇ ਨਿਸ਼ਾਨਾ ਸਾਧਿਆ ਗਿਆ। ਆਪ ਦਾ ਕਹਿਣਾ ਕਿ 2015 ਦੇ ਵਿੱਚ ਹੋਈ ਬੇਅਦਬੀ ਦੇ ਲਈ ਸੁਖਬੀਰ ਸਿੰਘ ਬਾਦਲ ਮਾਫੀ ਮੰਗਣ, ਮਾਫੀ ਮੰਗਣ ਦੀ ਬਜਾਏ ਹੋਰਾਂ ਤੇ ਸੁਖਬੀਰ ਬਾਦਲ ਇਲਜ਼ਾਮ ਲਗਾ ਰਹੇ ਨੇ। ਆਮ ਆਦਮੀ ਪਾਰਟੀ ਨੇ ਨਿਸ਼ਾਨਾ ਸਾਧਿਆ।
ਹੋਇਆ 1986 ਦੇ ਵਿੱਚ ਨਕੋਦਰ ਦੇ ਵਿੱਚ ਜਿਹੜੀ ਬੇਅਦਬੀ ਹੋਈ ਸੀ, ਉਦੋਂ ਬਾਅਦ ਜਿਹੜੀ ਸਰਕਾਰ ਹੈ ਉਹ 97 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਆਉਂਦੀ ਹੈ, 7 ਦੇ ਵਿੱਚ ਫੇਰ ਆਉਂਦੀ ਹੈ, ਫਿਰ 10 ਸਾਲ ਦੇ ਵਾਸਤੇ ਰਹਿੰਦੀ ਹੈ। ਉਹ ਰਿਪੋਰਟ ਜਿਹੜੀ ਸੀ ਉਹ ਕਿਹਨੇ ਗਾਇਬ ਕੀਤੀ, ਉਸ ਬੇਅਦਬੀ ਦੇ ਵਾਸਤੇ ਕੌਣ ਦੋਸ਼ੀ ਸੀ? ਪੰਜਾਬ ਛੱਡ ਕੇ ਨਾਲ ਲੱਗਵੇਂ ਸੂਬੇ ਦੇ ਇੱਕ 5 ਸਟਾਰ ਹੋਟਲ ਦੇ ਵਿੱਚ ਬੈਠੇ ਸਨ ਔਰ ਇੱਥੋਂ ਉਹ ਜਾਂਦੇ ਨੇ ਹੈਲੀਕਾਪਟਰ ਦੇ ਉੱਤੇ, ਫਿਰ ਵਾਪਸ ਆ ਜਾਂਦੇ ਨੇ, ਇੱਥੇ ਆਉਂਦੇ ਨੇ, ਅਫਸਰ ਨਾਲ ਮੀਟਿੰਗ ਕਰਦੇ ਨੇ, ਫਿਰ ਚਲੇ ਜਾਂਦੇ ਨੇ। ਉਹ ਕੀ ਸਾਰੀ ਜਿਹੜੀ ਉਹ ਕਹਾਣੀ ਸੀ? ਬਿਹਤਰ ਇਹ ਰਹੂਗਾ ਕਿ ਇਲਜ਼ਾਮ ਲਾਉਣ ਦੇ ਵਾਸਤੇ ਲਈ ਇਲਜ਼ਾਮ ਜਿਹੜੇ ਤੁਸੀਂ ਲਗਾ ਰਹੇ ਹੋ, ਫਲਾਂ ਜ਼ਿੰਮੇਵਾਰ ਸੀ, ਫਲਾਂ ਜ਼ਿੰਮੇਵਾਰ ਸੀ, ਜਾਂ ਆਮ ਆਦਮੀ ਪਾਰਟੀ ਇਹਦੇ ਵਾਸਤੇ ਜ਼ਿੰਮੇਵਾਰ ਸੀ, ਜਾਂ ਉਹਦੇ ਕਿਸੇ ਨੇਤਾ ਦੇ ਉੱਤੇ ਜਿਹੜਾ ਉਹ ਪਰਚਾ ਦਰਜ ਹੋਣਾ ਚਾਹੀਦਾ। ਪੰਜਾਬ ਛੱਡ
ਤਾਂ ਆਮ ਆਦਮੀ ਪਾਰਟੀ ਨੇ ਬੇਅਦਬੀ ਦੇ ਮੁੱਦੇ ਤੇ ਅਕਾਲੀ ਦਲ ਨੂੰ ਨਿਸ਼ਾਨੇ ਤੇ ਲਿਆ। ਆਪ ਦਾ ਕਹਿਣਾ ਕਿ 2015 ਦੇ ਵਿੱਚ ਹੋਈ ਬੇਅਦਬੀ ਦੇ ਲਈ ਸੁਖਬੀਰ ਸਿੰਘ ਬਾਦਲ ਮਾਫੀ ਮੰਗਣ, ਮਾਫੀ ਮੰਗਣ ਦੀ ਬਜਾਏ ਸੁਖਬੀਰ ਬਾਦਲ ਹੋਰਾਂ ਤੇ ਇਲਜ਼ਾਮ ਲਗਾ ਰਹੇ। ਉੱਥੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ 1986 ਨਕੋਦਰ ਗੋਲੀ ਕਾਂਡ ਦੇ ਵਿੱਚ 4 ਨੌਜਵਾਨ ਮਾਰੇ ਗਏ, ਕਤਲਕਾਂਡ ਦੀ ਰਿਪੋਰਟ ਗਾਇਬ ਕੀਤੀ, ਸੁਖਬੀਰ ਸਿੰਘ ਬਾਦਲ ਦੀ ਸਰਕਾਰ ਵੇਲੇ ਰਿਪੋਰਟ ਗਾਇਬ ਹੋਈ, ਇਹ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਤਾਂ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਜੁੜ ਚੁੱਕੇ ਨੇ। ਕਲੇਰ ਸਾਹਿਬ, ਤੁਹਾਡਾ ਸਵਾਗਤ ਹੈ news18 punjab ਤੇ। ਆਮ ਆਦਮੀ ਪਾਰਟੀ ਦੇ ਵੱਲੋਂ ਬੇਅਦਬੀ ਦੇ ਮੁੱਦੇ ਤੇ ਅਕਾਲੀ ਦਲ ਨੂੰ ਨਿਸ਼ਾਨੇ ਤੇ ਲਿਆ ਗਿਆ। ਆਪ ਦਾ ਕਹਿਣਾ ਹੈ ਕਿ 2015 ਦੇ ਵਿੱਚ ਹੋਈ ਬੇਅਦਬੀ ਦੇ ਲਈ ਸੁਖਬੀਰ ਸਿੰਘ ਬਾਦਲ ਮਾਫੀ ਮੰਗਣ, ਤੁਹਾਡਾ ਇਸ ਤੇ ਰਿਐਕਸ਼ਨ?
ਦੇਖੋ, ਮੈਂ ਆਮ ਆਦਮੀ ਪਾਰਟੀ ਨੂੰ ਪੁੱਛਣਾ ਚਾਹੁੰਦਾ ਕਿ ਸਰਕਾਰ ਅੱਜ ਉਹਨਾਂ ਦੀ ਹੈ ਤੇ ਬੇਅਦਬੀਆਂ 'ਚ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਲੀਡਰ ਦੋਸ਼ੀ ਹੈ? ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਬੇਅਦਬੀਆਂ ਹੋਈਆਂ, ਉਹਦੇ ਲਈ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੇ ਅਕਾਲ ਤਖਤ ਸਾਹਿਬ ਤੇ ਇਸ ਗੱਲ ਦੀ ਮਾਫੀ ਮੰਗੀ ਕਿ ਸਰਕਾਰ ਦਾ ਫੇਲੀਅਰ ਸੀ, ਇੰਟੈਲੀਜੈਂਸ ਏਜੰਸੀਆਂ ਦਾ ਫੇਲੀਅਰ ਸੀ, ਬੇਅਦਬੀਆਂ ਹੋਈਆਂ। ਪਰ ਬੇਅਦਬੀ ਕਰਾਉਣ ਵਾਲੇ ਕੌਣ ਨੇ? ਬੇਅਦਬੀ ਕਰਾਉਣ ਵਾਲੀ ਤਾਂ ਆਮ ਆਦਮੀ ਪਾਰਟੀ ਹੈ। ਇਹਨਾਂ ਦਾ ਆਪਣਾ ਵਿਧਾਇਕ ਨਰੇਸ਼ ਯਾਦਵ, ਜਿਹਨੂੰ ਕਿ ਮਲੇਰਕੋਟਲਾ ਦੇ ਵਿੱਚ ਪਵਿੱਤਰ ਕੁਰਾਨ ਦੀ ਬੇਅਦਬੀਆਂ ਦਾ ਦੋਸ਼ੀ ਪਾਇਆ ਗਿਆ, ਸਜ਼ਾ ਹੋਈ। ਔਰ ਕਮਾਲ ਦੀ ਗੱਲ ਇਹ ਹੈ ਕਿ ਉਹਨੂੰ ਦੋਸ਼ੀ ਬਣਾਇਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ, ਉਹ ਬੇਅਦਬੀਆਂ ਦਾ ਦੋਸ਼ੀ ਫੜਿਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ, ਜਿਹਦੇ ਤੇ ਸਵਾਲ ਖੜੇ ਕਰ ਰਹੇ ਨੇ। ਤੇ ਉਹਨੂੰ ਬਚਾਉਣ ਵਾਲੇ ਕੌਣ ਸੀ? ਆਮ ਆਦਮੀ ਪਾਰਟੀ, ਹਰਪਾਲ ਚੀਮਾ ਜੀ ਇਹਨਾਂ ਦੇ ਫਾਈਨੈਂਸ ਮਿਨਿਸਟਰ, ਮੁੱਖ ਮੰਤਰੀ ਭਗਵੰਤ ਮਾਨ। ਇਹਨਾਂ ਨੇ ਕਿਉਂ ਕੇਸ ਵਿਡਰਾਅ ਕਰਨ ਦੀ ਕੋਸ਼ਿਸ਼ ਕੀਤੀ? ਅਦਾਲਤ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਔਨ ਰਿਕਾਰਡ, ਡੀਸੀ ਨੇ ਡੀਏ ਨੂੰ ਲਿਖਿਆ, ਡਿਸਟ੍ਰਿਕਟ ਅਟਾਰਨੀ ਨੂੰ, ਡਿਸਟ੍ਰਿਕਟ ਅਟਾਰਨੀ ਨੇ ਕੋਰਟ ਦੇ ਵਿੱਚ ਐਪਲੀਕੇਸ਼ਨ ਲਾਈ ਕਿ ਅਸੀਂ ਨਰੇਸ਼ ਯਾਦਵ ਦੇ ਖਿਲਾਫ ਮੁਕੱਦਮਾ ਹੀ ਨਹੀਂ ਚਲਾਉਣਾ ਚਾਹੁੰਦੇ, ਅਸੀਂ ਵਾਪਸ ਲੈਣਾ ਚਾਹੁੰਦੇ ਹਾਂ। ਉਹ ਤਾਂ ਜੱਜ ਸਾਹਿਬ ਨੇ ਵਾਪਸ ਨਹੀਂ ਲੈਣ ਦਿੱਤਾ। ਜੱਜ ਸਾਹਿਬ ਨੇ ਕਿਹਾ ਕਿ ਜੀ ਇਹਦੇ ਤਾਂ ਸਬੂਤ ਹੀ ਬਹੁਤ ਨੇ, ਕਿਉਂਕਿ ਉਹਦੇ 80 ਲੱਖ ਰੁਪਈਆ ਜਿਨ੍ਹਾਂ ਨੇ ਬੇਅਦਬੀ ਕੀਤੀਆਂ ਉਹਨਾਂ ਦੇ ਖਾਤਿਆਂ 'ਚ ਨਰੇਸ਼ ਯਾਦਵ ਨੇ ਪਾਇਆ ਸੀ। 13-13 ਕਾਲਾਂ ਜਿੱਦਣ ਬੇਅਦਬੀ ਹੋਈ ਉਦਣ ਉਹਦੀਆਂ ਉਹਦੇ ਨਾਲ ਸੀ।
ਸੋ ਇਹ ਤਾਂ ਬੇਅਦਬੀਆਂ ਕਰਾਉਣ ਵਾਲੀ ਪਾਰਟੀ ਹੈ। ਆਮ ਆਦਮੀ ਪਾਰਟੀ ਦੇ ਆਪ ਦੇ ਲੀਗਲ ਵਿੰਗ ਦੇ ਪ੍ਰਧਾਨ ਨੇ ਜਿਹੜੇ ਜੋਰਾ ਸਿੰਘ ਜੀ, ਉਹਨਾਂ ਨੇ ਤਾਂ ਸ਼ਰੇਆਮ ਕਿਹਾ ਕਿ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦਾ ਹੱਥ ਹੈ, ਕਿਉਂਕਿ ਉਹ ਜੱਜ ਸਾਹਿਬ ਨੇ, ਹਾਈ ਕੋਰਟ ਦੇ ਰਿਟਾਇਰਡ ਜੱਜ ਨੇ, ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਸੀ ਬੇਅਦਬੀਆਂ ਦੀ। ਉਹ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੂੰ ਉਹ ਬਹਿਸ ਲਈ ਸੱਦ ਰਹੇ ਨੇ ਕਿ ਅਕਾਲ ਤਖਤ ਤੇ ਆ ਕੇ ਬਹਿਸ ਕਰੋ, ਆਮ ਆਦਮੀ ਪਾਰਟੀ ਤੇ ਇਹਦੇ ਵੱਡੇ ਲੀਡਰਾਂ ਨੇ ਬੇਅਦਬੀਆਂ ਕਰਾਈਆਂ ਨੇ। ਉਹ ਬਹਿਸ ਤੋਂ ਤਾਂ ਭੱਜਦੇ ਨੇ। ਸੋ ਆਮ ਆਦਮੀ ਪਾਰਟੀ ਹੁਣ ਮੈਨੂੰ ਲੱਗਦਾ ਹੈ ਕਿ ਕਿਉਂਕਿ ਸਾਬਤ ਹੋ ਗਿਆ ਕਿ ਬੇਅਦਬੀਆਂ ਦੀ ਦੋਸ਼ੀ ਹੈ, ਲੋਕਾਂ ਦੇ ਕਟਹਿਰੇ 'ਚ ਖੜੀ ਹੋ ਗਈ ਹੈ, ਹੁਣ ਪੁੱਠੇ ਸਿੱਧੇ ਬਿਆਨ ਦੇ ਕੇ ਧਿਆਨ ਨਾ ਭਟਕਾਵੇ।
ਜੀ ਠੀਕ ਹੈ, ਹਾਂ ਠੀਕ ਹੈ ਕਲੇਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਬੇਅਦਬੀ ਦੇ ਮੁੱਦੇ ਤੇ ਅਕਾਲੀ ਦਲ ਤੇ ਨਿਸ਼ਾਨਾ ਸਾਧਿਆ ਗਿਆ। 2015 ਦੇ ਵਿੱਚ ਹੋਈ ਬੇਅਦਬੀ ਦੇ ਲਈ ਸੁਖਬੀਰ ਸਿੰਘ ਬਾਦਲ ਮਾਫੀ ਮੰਗਣ, ਇਸ ਗੱਲ ਦਾ ਜ਼ਿਕਰ ਕੀਤਾ ਗਿਆ ਤੇ ਅੱਗੋਂ ਅਕਾਲੀ ਦਲ ਦੇ ਵੱਲੋਂ ਵੀ ਪਲਟਵਾਰ ਕੀਤਾ ਗਿਆ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਅਨਮੋਲ ਗਗਨ ਮਾਨ ਦੇ ਵੱਲੋਂ ਆਪਣਾ ਅਸਤੀਫਾ ਵਾਪਸ ਲੈ ਲਿਆ ਗਿਆ। ਉਹਨਾਂ ਨੇ ਕਿਹਾ ਕਿ ਮੈਨੂੰ ਪਾਰਟੀ ਦਾ ਫੈਸਲਾ ਮਨਜ਼ੂਰ ਹੈ, ਅਸਤੀਫਾ ਨਾ ਮਨਜ਼ੂਰ ਵਾਲਾ ਫੈਸਲਾ ਸਵੀਕਾਰ ਹੈ। ਖੁਦ ਅਨਮੋਲ ਗਗਨ ਮਾਨ ਦੇ ਵੱਲੋਂ ਦਰਅਸਲ ਇਹ ਟਵੀਟ ਕਰਦੇ ਹੋਏ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਟਵੀਟ ਕਰਦੇ ਲਿਖਿਆ ਕਿ ਅੱਜ ਸਾਡੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਨਾਲ ਮੁਲਾਕਾਤ ਹੋਈ। ਆਮ ਆਦਮੀ ਪਾਰਟੀ ਅਤੇ ਅਰਵਿੰਦ ਕੇਜਰੀਵਾਲ ਜੀ ਵੱਲੋਂ ਅਸਤੀਫਾ ਨਾ ਮਨਜ਼ੂਰ ਕਰਨ ਦਾ ਫੈਸਲਾ ਸਵੀਕਾਰ ਕੀਤਾ ਹੈ। ਖੁਦ ਅਨਮੋਲ ਗਗਨ ਮਾਨ ਨੇ ਇਹ ਟਵੀਟ ਕਰਦੇ ਹੋਏ ਜਾਣਕਾਰੀ ਦਿੱਤੀ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਉਹਨਾਂ ਦੇ ਘਰ ਪਹੁੰਚੇ, ਰਿਹਾਇਸ਼ ਤੇ ਪਹੁੰਚੇ, ਅਨਮੋਲ ਗਗਨ ਮਾਨ ਦੇ ਨਾਲ ਮੁਲਾਕਾਤ ਕੀਤੀ ਗਈ। ਮੁਲਾਕਾਤ ਵੇਲੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵੀ ਵਿਖਾ ਰਹੇ ਹਾਂ। ਤਾਂ ਇਸ ਮੁਲਾਕਾਤ ਤੋਂ ਬਾਅਦ ਚ aap punjab ਦੇ ਪ੍ਰਧਾਨ ਅਮਨ ਅਰੋੜਾ ਨੇ ਵੀ ਟਵੀਟ ਕਰਦੇ ਹੋਏ ਜਾਣਕਾਰੀ ਦਿੱਤੀ ਸੀ ਕਿ ਪਾਰਟੀ ਵੱਲੋਂ ਅਨਮੋਲ ਗਗਨ ਮਾਨ ਦਾ ਅਸਤੀਫਾ ਨਾ ਮਨਜ਼ੂਰ ਕਰ ਦਿੱਤਾ ਗਿਆ ਤੇ ਇਸ ਫੈਸਲੇ ਨੂੰ ਅਨਮੋਲ ਗਗਨ ਮਾਨ ਨੇ ਵੀ ਸਵੀਕਾਰ ਕਰ ਲਿਆ, ਜਿਸ ਦੇ ਬਾਅਦ ਖੁਦ ਅਨਮੋਲ ਗਗਨ ਮਾਨ ਦੇ ਵੱਲੋਂ ਟਵੀਟ ਕਰਦੇ ਪੁਸ਼ਟੀ ਕਰ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਆਪਣਾ ਅਸਤੀਫਾ ਵਾਪਸ ਲੈ ਲਿਆ, ਮੈਨੂੰ ਪਾਰਟੀ ਦਾ ਫੈਸਲਾ ਮਨਜ਼ੂਰ ਹੈ, ਅਸਤੀਫਾ ਨਾ ਮਨਜ਼ੂਰ ਵਾਲਾ ਫੈਸਲਾ ਸਵੀਕਾਰ ਹੈ। ਖੁਦ ਅਨਮੋਲ ਗਗਨ ਮਾਨ ਨੇ ਟਵੀਟ ਕਰਦੇ ਇਸ ਗੱਲ ਦਾ ਜ਼ਿਕਰ ਕੀਤਾ। ਦਰਅਸਲ 24 ਘੰਟੇ ਦੇ ਵਿੱਚ ਵਿੱਚ ਉਹਨਾਂ ਦੇ ਵੱਲੋਂ ਆਪਣਾ ਅਸਤੀਫਾ ਵਾਪਸ ਲੈ ਲਿਆ ਗਿਆ। ਕੱਲ੍ਹ ਜੋ ਕਿ ਖਬਰ ਸਾਹਮਣੇ ਆਈ ਸੀ, ਉਹਨਾਂ ਨੇ ਖੁਦ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇਸ ਗੱਲ ਦੀ ਜਾਣਕਾਰੀ ਦਿੱਤੀ ਕਿ ਅਸਤੀਫੇ ਦਾ ਐਲਾਨ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਦੇ ਸਪੀਕਰ ਨੂੰ ਉਹਨਾਂ ਦੇ ਵੱਲੋਂ ਵਿਧਾਇਕ ਦੇ ਅਹੁਦੇ ਤੋਂ ਅਸਤੀਫਾ ਭੇਜ ਦਿੱਤਾ ਗਿਆ। ਸਿਆਸਤ ਤੋਂ ਉਹਨਾਂ ਨੇ ਕਿਨਾਰਾ ਕਰਨ ਦਾ ਐਲਾਨ ਕਰ ਦਿੱਤਾ। ਤਾਂ ਉਸ ਦੇ ਬਾਅਦ ਅੱਜ ਹੀ aap punjab ਦੇ ਪ੍ਰਧਾਨ ਅਮਨ ਅਰੋੜਾ ਉਹਨਾਂ ਦੇ ਘਰ ਪਹੁੰਚੇ। ਤਾਂ ਇਹ ਗੱਲਬਾਤ ਦੇ ਵਿੱਚੋਂ ਜੋ ਕਿ ਨਿਚੋੜ ਨਿਕਲਿਆ, ਗੱਲਬਾਤ ਦਾ ਜੋ ਕਿ ਹੱਲ ਨਿਕਲਿਆ ਕਿ ਹੁਣ ਅਨਮੋਲ ਗਗਨ ਮਾਨ ਖਰੜ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਬਣੇ ਰਹਿਣਗੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਬਣੇ ਰਹਿਣਗੇ। ਖੁਦ ਅਨਮੋਲ ਗਗਨ ਮਾਨ ਨੇ ਟਵੀਟ ਕਰਦੇ ਇਸ ਗੱਲ ਦਾ ਜ਼ਿਕਰ ਕਰ ਦਿੱਤਾ ਕਿ ਮੈਨੂੰ ਪਾਰਟੀ ਦਾ ਫੈਸਲਾ ਮਨਜ਼ੂਰ ਹੈ, ਅਸਤੀਫਾ ਨਾ ਮਨਜ਼ੂਰ ਵਾਲਾ ਫੈਸਲਾ ਸਵੀਕਾਰ ਕੀਤਾ ਗਿਆ।
ਲਿਖਦੇ ਨੇ ਅਮਨ ਜੀ, ਕਈ ਵਾਰੀ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਕੋਈ ਫੈਸਲਾ ਲੈ ਲੈਂਦਾ। ਅਨਮੋਲ ਗਗਨ ਮਾਨ ਸਾਡੇ ਮਿਨਿਸਟਰ, ਕੈਬਨਿਟ ਮਿਨਿਸਟਰ ਰਹੇ ਨੇ ਔਰ ਯੰਗ ਮੁੰਡੇ ਕੁੜੀਆਂ ਜਿਹੜੇ ਨੇ ਉਹਨੂੰ ਰਾਜਨੀਤੀ ਦੇ ਵਿੱਚ ਆਉਣਾ ਵੀ ਚਾਹੀਦਾ ਔਰ ਆ ਕੇ ਆਪਣਾ ਯੋਗਦਾਨ ਪਾਉਣਾ ਚਾਹੀਦਾ। ਸੋ ਮੈਂ ਵਧਾਈ ਦਿੰਦਾ ਇਸ ਗੱਲ ਲਈ।
Social media influencer Payal Malik ਦੇ ਖਿਲਾਫ FIR ਦੀ ਮੰਗ ਕੀਤੀ ਗਈ ਹੈ। ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਇਲਜ਼ਾਮ ਹੈ। ਮਾਂ ਕਾਲੀ ਦਾ ਰੂਪ ਰੱਖ ਕੇ ਨਿਰਾਦਰ ਕੀਤਾ ਗਿਆ ਹੈ। ਸ਼ਿਵ ਸੈਨਾ ਦੇ ਵੱਲੋਂ ਜੋ ਕਿ ਇਲਜ਼ਾਮ ਲਗਾਏ ਜਾ ਰਹੇ ਨੇ। ਸ਼ਿਵ ਸੈਨਾ ਹਿੰਦ ਨੇ ਪੁਲਿਸ ਨੂੰ ਇਸ ਦੀ ਲਿਖਤੀ ਸ਼ਿਕਾਇਤ ਦਿੱਤੀ ਹੈ। ਮੋਹਾਲੀ ਦੇ ਵਿੱਚ ਢਕੋਲੀ ਦੇ SHO ਨੂੰ ਇਹ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ ਤੇ ਕਿਹਾ ਗਿਆ ਕਿ ਜੇ 72 ਘੰਟਿਆਂ ਦੇ ਅੰਦਰ ਕਾਰਵਾਈ ਨਾ ਹੋਈ ਤਾਂ ਸੜਕਾਂ ਤੇ ਉਤਰਾਂਗੇ। ਵਾਇਰਲ ਵੀਡੀਓ ਨੂੰ ਤੁਰੰਤ ਹਟਾਉਣ ਦੀ ਵੀ ਮੰਗ ਕੀਤੀ ਗਈ ਹੈ। ਤਾਂ ਸੋਸ਼ਲ ਮੀਡੀਆ ਇਨਫਲੂਐਂਸਰ ਪਾਇਲ ਮਲਿਕ ਦੇ ਖਿਲਾਫ ਦਰਅਸਲ FIR ਦੀ ਮੰਗ ਕੀਤੀ ਜਾ ਰਹੀ ਹੈ। ਸ਼ਿਵ ਸੈਨਾ ਦੇ ਵੱਲੋਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਇਲਜ਼ਾਮ ਲਗਾਇਆ ਗਿਆ ਹੈ। ਸ਼ਿਵ ਸੈਨਾ ਦਾ ਕਹਿਣਾ ਹੈ ਕਿ ਮਾਂ ਕਾਲੀ ਦਾ ਰੂਪ ਰੱਖ ਕੇ ਨਿਰਾਦਰ ਕੀਤਾ ਗਿਆ। ਸ਼ਿਵ ਸੈਨਾ ਹਿੰਦ ਨੇ ਪੁਲਿਸ ਨੂੰ ਇਸ ਦੀ ਲਿਖਤੀ ਸ਼ਿਕਾਇਤ ਵੀ ਦਿੱਤੀ ਹੈ ਤੇ ਕਾਰਵਾਈ ਦੀ ਮੰਗ ਕੀਤੀ ਹੈ। ਇਹ ਵੀ ਸਾਫ਼ ਕਹਿ ਦਿੱਤਾ ਕਿ ਜੇਕਰ 72 ਘੰਟਿਆਂ ਦੇ ਅੰਦਰ ਕਾਰਵਾਈ ਨਾ ਹੋਈ ਤਾਂ ਫਿਰ ਉਹ ਸੜਕਾਂ ਤੇ ਉਤਰਨਗੇ, ਸੜਕਾਂ ਤੇ ਉਤਰ ਕੇ ਪ੍ਰਦਰਸ਼ਨ ਵੀ ਕੀਤਾ ਜਾਵੇਗਾ। ਤਾਂ ਉੱਥੇ ਹੀ ਜੋ ਵਾਇਰਲ ਵੀਡੀਓ ਹੈ ਉਸ ਨੂੰ ਵੀ ਹਟਾਉਣ ਦੀ ਸ਼ਿਵ ਸੈਨਾ ਨੇ ਮੰਗ ਕੀਤੀ ਹੈ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। Manoj, social media influencer Payal Malik ਦੇ ਖਿਲਾਫ FIR ਦੀ ਮੰਗ ਕੀਤੀ ਜਾ ਰਹੀ ਹੈ, ਪੂਰਾ ਮਸਲਾ ਕੀ ਹੈ?
ਦੇਖੋ ਪਰਮਿੰਦਰ, ਇਹ ਪੂਰੀ ਸ਼ਿਕਾਇਤ ਦਿੱਤੀ ਗਈ ਹੈ ਸ਼ਿਵ ਸੈਨਾ ਹਿੰਦ ਦੇ ਜਿਹੜੇ ਉੱਥੇ ਦੇ ਕਾਰਜਕਰਤਾ ਨੇ, ਉਹਨਾਂ ਦੇ ਜਿਹੜੇ ਹੈੱਡ ਨੇ ਦੀਪਾਂਸ਼ੂ ਸੂਦ, ਢਕੋਲੀ SHO ਨੂੰ ਇਹ ਸ਼ਿਕਾਇਤ ਦਿੱਤੀ ਗਈ ਹੈ, ਜਿਹਦੇ ਵਿੱਚ 72 ਘੰਟੇ ਦੇ ਅੰਦਰ ਅੰਦਰ ਜੇਕਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ, ਰੋਡ ਜਾਮ ਕੀਤੇ ਜਾਣਗੇ, ਇਹ ਉਹਨਾਂ ਵੱਲੋਂ ਕਿਹਾ ਗਿਆ ਹੈ। ਹਾਲਾਂਕਿ ਇਹ ਪਾਇਲ ਮਲਿਕ ਜਿਹੜੀ ਸੋਸ਼ਲ ਮੀਡੀਆ ਇਨਫਲੂਐਂਸਰ ਹੈ, ਉਹਦੇ ਖਿਲਾਫ ਇਹ ਕਾਰਵਾਈ ਦੀ ਮੰਗ ਕੀਤੀ ਗਈ ਹੈ। ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਹਿੰਦੂਆਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਇਆ ਗਿਆ ਹੈ, ਨਿਰਾਦਰ ਕੀਤਾ ਗਿਆ ਹੈ। ਇਸ ਤਰ੍ਹਾਂ ਦੀ ਚੀਜ਼ਾਂ, ਇਸ ਤਰ੍ਹਾਂ ਦਾ ਜਿਹੜੀ ਵੀ ਵੀਡੀਓ ਪਾ ਕੇ ਆਪਣੇ ਵਿਊਜ਼ ਪਾਉਣ ਦੇ ਚੱਕਰਾਂ 'ਚ ਹਿੰਦੂਆਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਇਆ ਜਾ ਰਿਹਾ, ਇਹ ਅੱਗੇ ਨਾ ਹੋਣ, ਇਹ ਇਸ ਤਰ੍ਹਾਂ ਦੀ ਚੀਜ਼ਾਂ ਅੱਗੇ ਨਾ ਹੋਣ, ਔਰ ਇਸ ਤਰ੍ਹਾਂ ਦੀ ਇਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ। ਔਰ ਨਾਲ ਦੇ ਨਾਲ ਹੀ ਜਿਹੜੀ ਵੀ ਇਹ ਵੀਡੀਓ ਬਣਾਈ ਗਈ ਸੀ ਮਾਂ ਕਾਲੀ ਦੀ, ਇਸ ਨੂੰ ਨਾਲ ਦੇ ਨਾਲ ਹੀ ਡਿਲੀਟ ਕੀਤਾ ਜਾਏ, ਆਪਣੇ ਸਾਰੇ ਪੇਜਾਂ ਤੋਂ ਇਹਨਾਂ ਨੂੰ ਡਿਲੀਟ ਕੀਤਾ ਜਾਏ। ਤੁਹਾਨੂੰ ਦੱਸ ਦਈਏ ਕਿ ਇਹਦਾ ਵਿਵਾਦ, ਹਾਲਾਂਕਿ ਕਈ ਜਿਹੜੇ ਫੈਨਸ ਨੇ ਉਹ ਜ਼ਰੂਰ ਜੰਮ ਕੇ ਤਾਰੀਫ ਵੀ ਕਰਦੇ ਨਜ਼ਰ ਆ ਰਹੇ ਸੀ ਪਾਇਲ ਮਲਿਕ ਨੂੰ ਇਸ ਵੀਡੀਓ ਦੇ ਜ਼ਰੀਏ, ਲੇਕਿਨ ਕਈ ਲੋਕਾਂ 'ਚ ਗੁੱਸਾ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ ਹੈ, ਨਾਰਾਜ਼ਗੀ ਬਹੁਤ ਜ਼ਿਆਦਾ ਦੇਖਣ ਨੂੰ ਮਿਲੀ, ਜਿਸ ਕਰਕੇ ਅੱਜ ਕਾਫੀ ਇਹਨਾਂ ਦੀ ਜਿਹੜੀ ਟੀਮ ਹੈ ਸ਼ਿਵ ਸੈਨਾ ਹਿੰਦ ਦੀ, ਉਹ ਅੱਜ SHO Dhakoli ਨੂੰ ਮਿਲੇ ਸੀ।
ਜੀ
ਥਾਣੇ ਪੁਲਿਸ ਸਟੇਸ਼ਨ ਜਾ ਕੇ ਉਹਨਾਂ ਨੇ ਪੂਰਾ ਮੰਗ ਪੱਤਰ ਦਿੱਤਾ, ਜਿਹਦੇ ਵਿੱਚ 72 ਘੰਟੇ ਦੇ ਅੰਦਰ ਅੰਦਰ ਜਿਹੜੀ ਕਾਰਵਾਈ ਕਰਨ ਦੀ ਗੱਲ ਕੀਤੀ ਗਈ ਹੈ। ਜੇਕਰ ਨਹੀਂ ਕੀਤੀ ਜਾਂਦੀ ਕਾਰਵਾਈ ਤਾਂ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਉਹ ਰੋਸ ਪ੍ਰਦਰਸ਼ਨ ਕਰਨਗੇ ਤੇ ਸੜਕਾਂ ਦਾ ਜਾਮ ਕਰਕੇ ਜਿਹੜਾ ਹੈਗਾ ਉਹ ਪਾਇਲ ਮਲਿਕ ਦੇ ਖਿਲਾਫ ਵੀ ਤੇ ਪੁਲਿਸ ਦੇ ਖਿਲਾਫ ਵੀ ਜਿਹੜਾ ਹੈ ਅੱਗੇ ਦੀ ਰਣਨੀਤੀ ਤਿਆਰ ਕਰਨਗੇ। ਜੀ।
ਹਾਂ, ਠੀਕ ਹੈ ਮਨੋਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਸੋਸ਼ਲ ਮੀਡੀਆ ਇਨਫਲੂਐਂਸਰ ਪਾਇਲ ਮਲਿਕ ਦੇ ਖਿਲਾਫ FIR ਦੀ ਮੰਗ ਕੀਤੀ ਜਾ ਰਹੀ ਹੈ ਸ਼ਿਵ ਸੈਨਾ ਦੇ ਵੱਲੋਂ। ਸ਼ਿਵ ਸੈਨਾ ਨੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਇਲਜ਼ਾਮ ਲਗਾਇਆ। ਸ਼ਿਵ ਸੈਨਾ ਦਾ ਕਹਿਣਾ ਹੈ ਕਿ ਮਾਂ ਕਾਲੀ ਦਾ ਰੂਪ ਰੱਖ ਕੇ ਨਿਰਾਦਰ ਕੀਤਾ ਹੈ। ਸ਼ਿਵ ਸੈਨਾ ਹਿੰਦ ਨੇ ਪੁਲਿਸ ਨੂੰ ਵੀ ਲਿਖਤੀ ਸ਼ਿਕਾਇਤ ਦਿੰਦੇ ਹੋਏ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਰੁਖ ਕਰਾਂਗੇ ਮੋਗਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਜਿੱਥੇ ਕਿ ਹਥਿਆਰਬੰਦ ਬਦਮਾਸ਼ਾਂ ਨੇ ਵਰਕਸ਼ਾਪ ਤੇ ਹਮਲਾ ਕਰ ਦਿੱਤਾ। ਵਰਕਸ਼ਾਪ ਦਾ ਗੇਟ ਤੋੜ ਕੇ ਬਦਮਾਸ਼ ਅੰਦਰ ਦਾਖਲ ਹੁੰਦੇ ਨੇ। ਵਰਕਸ਼ਾਪ ਦੇ ਵਿੱਚ ਖੜੇ ਵਾਹਨਾਂ ਦੀ ਭੰਨਤੋੜ ਕੀਤੀ ਗਈ ਹੈ। ਵਰਕਸ਼ਾਪ ਦੇ ਬਾਹਰ ਸਕੂਟਰ ਪਾਰਕ ਕਰਨ ਨੂੰ ਲੈ ਕੇ ਦਰਅਸਲ ਇਹ ਪੂਰੀ ਤਕਰਾਰ ਹੋਈ ਸੀ। ਮੋਗਾ ਦੇ ਬੁੱਗੀਪੁਰਾ ਚੌਂਕ ਨੇੜੇ ਦੀ ਇਹ ਪੂਰੀ ਘਟਨਾ ਹੈ। ਪੁਲਿਸ ਦੇ ਵੱਲੋਂ ਸੀਸੀਟੀਵੀ ਦੇ ਆਧਾਰ ਤੇ ਨੌਜਵਾਨਾਂ ਦੀ ਪਹਿਚਾਣ ਵੀ ਕੀਤੀ ਜਾ ਰਹੀ ਹੈ। ਪੂਰੀਆਂ ਤਸਵੀਰਾਂ ਤੁਹਾਨੂੰ ਅਸੀਂ ਵਿਖਾ ਰਹੇ ਹਾਂ। ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਹੱਥਾਂ ਦੇ ਵਿੱਚ ਕਿਵੇਂ ਹਥਿਆਰ ਨਜ਼ਰ ਆ ਰਹੇ ਨੇ ਤੇ ਵਰਕਸ਼ਾਪ ਤੇ ਇਹਨਾਂ ਬਦਮਾਸ਼ਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ। ਵਰਕਸ਼ਾਪ ਦਾ ਗੇਟ ਤੋੜ ਕੇ ਬਦਮਾਸ਼ ਅੰਦਰ ਦਾਖਲ ਹੋ ਜਾਂਦੇ ਨੇ। ਵਰਕਸ਼ਾਪ ਦੇ ਵਿੱਚ ਖੜੇ ਵਾਹਨਾਂ ਦੀ ਵੀ ਇਹਨਾਂ ਦੇ ਵੱਲੋਂ ਭੰਨਤੋੜ ਕੀਤੀ ਜਾਂਦੀ ਹੈ। ਵਰਕਸ਼ਾਪ ਦੇ ਬਾਹਰ ਸਕੂਟਰ ਪਾਰਕ ਕਰਨ ਨੂੰ ਲੈ ਕੇ ਇਹ ਹੋਈ ਤਕਰਾਰ ਦੱਸੀ ਜਾ ਰਹੀ ਹੈ, ਜੋ ਉਸਦੇ ਪਿੱਛੇ ਵਜ੍ਹਾ ਜੋ ਕਿ ਸਾਹਮਣੇ ਆਈ ਹੈ। ਤਾਂ ਕਿਵੇਂ ਹਥਿਆਰਾਂ ਦੇ ਨਾਲ ਵਾਹਨਾਂ ਤੇ ਹਮਲਾ ਕੀਤਾ ਜਾ ਰਿਹਾ ਹੈ। ਬੁਰੀ ਤਰ੍ਹਾਂ ਦੇ ਨਾਲ ਵਰਕਸ਼ਾਪ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਪੁਲਿਸ ਵੱਲੋਂ ਸੀਸੀਟੀਵੀ ਦੇ ਆਧਾਰ ਤੇ ਨੌਜਵਾਨਾਂ ਦੀ ਪਹਿਚਾਣ ਵੀ ਕੀਤੀ ਜਾ ਰਹੀ ਹੈ।
ਪੁਆਇੰਟ ਚੌਂਕੀ ਦਾ ਮਾਮਲਾ, ਇਹਦੇ ਵਿੱਚ ਬੁੱਗੀਪੁਰਾ ਚੌਂਕ ਦੇ ਵਿੱਚ ਜਿਹੜਾ ਰਾਜਕੁਮਾਰ ਨਾਮ ਦਾ ਬੰਦਾ ਜਿਹਦੀ ਵਰਕਸ਼ਾਪ ਹੈ, ਇਹ ਸੇਲ ਪਰਚੇਜ ਦਾ ਕੰਮ ਕਰਦਾ ਹੈ ਤੇ ਉਹ ਦੁਕਾਨ ਦੇ ਅੱਗੇ ਸੁਰਿੰਦਰ ਸਿੰਘ ਨਾਮ ਦੇ ਬੰਦੇ ਨੇ, ਵਾਸੀ ਕਪੂਰੇ ਦਾ ਰਹਿਣ ਵਾਲਾ ਇਹਨੇ ਆਪਦਾ ਸਕੂਟਰ ਖੜ੍ਹਾ ਕੀਤਾ ਸੀ। ਉਹਨੇ ਰਾਜਕੁਮਾਰ ਨੇ ਇਹਨੂੰ ਪਾਸੇ ਕਰਨ ਵਾਸਤੇ ਕਿਹਾ ਤੇ ਅੱਗੋਂ ਉਹਨਾਂ ਨਾਲ ਇਹਨਾਂ ਦਾ ਬੋਲ ਬੁਲਾਰਾ ਹੋ ਗਿਆ। ਉਸ ਤੋਂ ਬਾਅਦ ਇਹ ਜਾ ਕੇ ਨਾਲ ਹੋਰ ਬੰਦੇ ਲੈ ਕੇ ਆਇਆ, ਇਹਨੇ ਆ ਕੇ ਜਿਹੜਾ ਉਹ ਉਹਦੀ ਦੁਕਾਨ ਦੀ ਭੰਨ ਤੋੜ ਕੀਤੀ, ਜਿਹਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਤੇ ਇਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊ।
ਰੁਖ ਕਰਾਂਗੇ ਅਗਲੀ ਖਬਰ ਦਾ, ਜੋ ਕਿ ਹੋਰ ਵੀ ਬਹੁਤ ਸਾਰੇ ਨੌਜਵਾਨਾਂ ਨੂੰ ਸਾਵਧਾਨ ਕਰਨ ਵਾਲੀ ਹੈ, ਆਗਾਹ ਕਰਨ ਵਾਲੀ ਹੈ। ਦਰਅਸਲ ਲੁਧਿਆਣਾ ਦੇ ਵਿੱਚ ਅਮਰੀਕਾ ਭੇਜਣ ਦੇ ਨਾਮ ਤੇ ਕਰੋੜਾਂ ਰੁਪਏ ਦੀ ਠੱਗੀ ਕੀਤੀ ਗਈ ਹੈ। ਅਮਰੀਕਾ ਭੇਜਣ ਦੇ ਨਾਮ ਤੇ 1 ਕਰੋੜ 40 ਲੱਖ ਰੁਪਏ ਠੱਗ ਲਏ ਗਏ। ਪੂਰੇ ਪਰਿਵਾਰ ਨੂੰ ਅਮਰੀਕਾ ਭੇਜਣ ਦਾ ਵਾਅਦਾ ਕੀਤਾ ਗਿਆ ਸੀ। ਡੰਕੀ ਰੂਟ ਦੇ ਰਾਹੀਂ ਪਰਿਵਾਰ ਨੂੰ ਅਮਰੀਕਾ ਵੀ ਪਹੁੰਚਾ ਦਿੱਤਾ ਗਿਆ ਤੇ ਅਮਰੀਕਾ ਪਹੁੰਚਣ ਤੇ ਪੂਰੇ ਪਰਿਵਾਰ ਨੂੰ ਉੱਥੋਂ ਡਿਪੋਰਟ ਕਰ ਦਿੱਤਾ ਗਿਆ। ਲੁਧਿਆਣਾ ਪੁਲਿਸ ਨੇ ਏਜੰਟ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਪੁਲਿਸ ਨੇ ਏਜੰਟ ਦੇ ਇੱਕ ਸਾਥੀ ਨੂੰ ਗ੍ਰਿਫਤਾਰ ਵੀ ਕੀਤਾ। ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਕਈ ਅਜਿਹੇ ਪੰਜਾਬ ਦੇ ਵੀ ਨੌਜਵਾਨ ਨੇ ਜੋ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਨੇ, ਤਾਂ ਉਹਨਾਂ ਨੂੰ ਵੀ ਇਸ ਤਰੀਕੇ ਦੇ ਨਾਲ ਧੋਖੇਬਾਜ਼ ਏਜੰਟਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ, ਟਾਰਗੇਟ ਕੀਤਾ ਗਿਆ, ਲੱਖਾਂ ਕਰੋੜਾਂ ਦੀ ਠੱਗੀ ਕੀਤੀ ਗਈ। ਕਈ ਨੌਜਵਾਨ ਜੋ ਕਿ ਅਮਰੀਕਾ ਤੋਂ ਇਸ ਤਰੀਕੇ ਦੇ ਨਾਲ ਡਿਪੋਰਟ ਹੋ ਚੁੱਕੇ ਨੇ। ਤਾਂ ਹੁਣ ਲੁਧਿਆਣਾ ਦੇ ਵਿੱਚ ਵੀ ਇੱਕ ਪਰਿਵਾਰ ਅਜਿਹੇ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੋਇਆ। ਅਮਰੀਕਾ ਭੇਜਣ ਦੇ ਨਾਮ ਤੇ 1 ਕਰੋੜ 40 ਲੱਖ ਰੁਪਏ ਠੱਗ ਲਏ ਗਏ। ਪੂਰੇ ਪਰਿਵਾਰ ਨੂੰ ਅਮਰੀਕਾ ਭੇਜਣ ਦਾ ਵਾਅਦਾ ਕੀਤਾ ਜਾਂਦਾ ਹੈ। ਡੰਕੀ ਰੂਟ ਦੇ ਰਾਹੀਂ ਪਰਿਵਾਰ ਅਮਰੀਕਾ ਪਹੁੰਚਦਾ ਹੈ, ਪਰ ਅਮਰੀਕਾ ਪਹੁੰਚਣ ਤੇ ਪੂਰੇ ਪਰਿਵਾਰ ਨੂੰ ਉੱਥੋਂ ਡਿਪੋਰਟ ਕਰ ਦਿੱਤਾ ਗਿਆ।
ਪਾਇਆ ਗਿਆ ਕਿ ਉਹਦਾ ਜਿਹੜਾ ਦੋਸਤ ਸੀ ਆਕਾਸ਼ਵੀਰ, ਜੋ ਕਿ ਮੋਗੇ ਦਾ ਰਹਿਣ ਵਾਲਾ ਹੈ, ਉਹ ਇੱਕ ਜਿਹੜੇ ਫਰੋਡ ਟਰੈਵਲ ਏਜੰਟ ਨੇ ਉਹਨਾਂ ਦੇ ਨੈਟਵਰਕ ਦੇ ਵਿੱਚ ਫਸ ਗਿਆ ਅਤੇ ਉਹਨੇ ਆਪਦੀ ਪੂਰੀ ਫੈਮਿਲੀ ਲਈ USA ਦਾ ਵੀਜ਼ਾ ਉਹਨਾਂ ਨੂੰ ਕਿਹਾ ਅਤੇ ਉਹਨਾਂ ਨੇ ਉਹਨੂੰ ਪ੍ਰੋਮਿਸ ਕੀਤਾ ਕਿ ਅਸੀਂ ਤੈਨੂੰ ਉੱਥੇ ਵਰਕ ਪਰਮਿਟ ਦਵਾ ਕੇ ਅਸੀਂ ਪੱਕੇ ਕਰਾਂਗੇ। ਅਤੇ ਇਸ ਦੇ ਸੰਬੰਧ ਵਿੱਚ ਪਹਿਲਾਂ ਉਹਦੀ 90 ਲੱਖ ਵਿੱਚ ਗੱਲ ਹੋਈ, ਬਾਅਦ ਵਿੱਚ ਉਹਨੂੰ ਪ੍ਰੈਸ਼ਰਾਈਜ਼ ਕਰਨ ਲੱਗ ਗਏ ਅਤੇ ਉਸ ਤੋਂ 50 ਲੱਖ ਹੋਰ ਡਿਮਾਂਡ ਕੀਤਾ, ਜਿਸ 'ਤੇ ਉਹਨੇ 1 ਕਰੋੜ 40 ਲੱਖ ਰੁਪਈਆ ਇਹਨਾਂ ਨੂੰ ਦਿੱਤਾ। ਦੇਣ ਤੋਂ ਬਾਅਦ ਵੀ ਜਦੋਂ ਉਹ ਅਮਰੀਕਾ ਪਹੁੰਚ ਗਏ, ਕਈ ਔਖੇ ਰਸਤਿਆਂ ਤੋਂ, ਕਦੇ ਸਪੇਨ ਤੋਂ, ਕਦੇ ਮੈਕਸੀਕੋ ਦੇ ਬਾਰਡਰਾਂ ਤੋਂ, ਤਾਂ ਉਹ ਜਦੋਂ ਹੈ ਹੀ ਇਲੀਗਲ ਸੀ ਤਾਂ ਗਵਰਨਮੈਂਟ ਨੇ ਉੱਥੇ ਦੀ ਨੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ। ਜਿਸ ਸੰਬੰਧੀ ਇਹਨੇ ਵਾਪਸ ਆ ਕੇ ਉਹਦੇ ਨਾਲ ਗੱਲਬਾਤ ਕੀਤੀ ਤਾਂ ਉਹਨੇ ਕੋਈ ਤਸੱਲੀ ਬਖਸ਼ ਉਹਨੂੰ ਜਵਾਬ ਨਹੀਂ ਦਿੱਤਾ, ਤਾਂ ਉਹਨੇ ਪੁਲਿਸ ਕੋਲ ਆਪਦੀ ਫਰਿਆਦ ਰੱਖੀ ਤਾਂ ਮਾਨਯੋਗ CP ਸਾਹਿਬ ਵੱਲੋਂ ਮੁਕੱਦਮਾ ਦਰਜ ਕਰਨ ਦੀ ਹਦਾਇਤ ਕੀਤੀ ਗਈ।
ਇਹਦਾ ਨਾਮ ਕਾਫੀ ਹੈ ਜੀ ਏਜੰਟੀ 'ਚ ਨਾ, ਇਹਦਾ ਨਾਮ ਕਾਫੀ ਹੈ, ਇਹਦਾ ਹੋਰ ਕੋਈ ਕਾਰੋਬਾਰ ਨਹੀਂ, ਇਹਦਾ ਏਜੰਟੀ ਦਾ ਹੀ ਕਾਰੋਬਾਰ ਆ। ਜਦੋਂ ਮਰਜ਼ੀ ਪੁੱਛ ਲਓ, ਮੰਨ ਲਓ ਬੱਚੇ ਬੱਚੇ ਨੂੰ ਪਤਾ ਇਹਨੂੰ ਦਲਜੀਤ ਡਾਊਨ ਕਹਿੰਦੇ ਆ।
ਅੱਛਾ, ਕਿਹੜੀ ਕੰਟਰੀ ਤੁਸੀਂ ਜਾਣਾ ਸੀਗਾ?
ਮੈਂ ਅਮੈਰੀਕਾ ਜਾਣਾ ਸੀਗਾ ਜੀ, ਅਮੈਰੀਕਾ ਵਰਕ ਪਰਮਿਟ 'ਤੇ ਜਾਣਾ ਸੀ। ਅਤੇ ਫਿਰ ਅਸੀਂ ਜੁਲਾਈ ਦੇ ਐਂਡ 'ਤੇ ਤਾਂ ਮੈਨੂੰ ਫੋਨ ਆਇਆ ਵੀ ਆਪਾਂ ਨੂੰ ਨਾ ਦੁਬਈ ਤੋਂ ਵੀਜ਼ਾ ਲਵਾਉਣੇ ਆ ਤੇਰਾ। ਮੈਂ ਕਿਹਾ ਠੀਕ ਹੈ ਜੀ, ਦੁਬਈ ਭੇਜ ਦਿਓ, ਦੁਬਈ ਤੋਂ ਲਵਾ ਲੈਂਦੇ। ਇਹਨੇ ਫਿਰ ਮੈਨੂੰ ਫੋਨ ਕੀਤਾ ਜੀ 7 ਅਗਸਤ ਨੂੰ ਤੇਰੀ ਟਿਕਟ ਆ ਅਤੇ ਦੁਬਈ ਏਅਰ ਆਪਣਾ ਅੰਮ੍ਰਿਤਸਰ ਸਾਹਿਬ ਏਅਰਪੋਰਟ 'ਤੇ ਆ ਜਾ।
ਅੱਛਾ, ਜਿਹੜੀ ਗੱਲਬਾਤ ਹੋਈ ਹੈ ਪਹਿਲਾਂ ਕੋਈ ਪੈਸਿਆਂ ਦਾ ਕੋਈ ਜ਼ਿਕਰ ਜਾਂ ਕੋਈ ਗੱਲਬਾਤ?
ਹਾਂਜੀ, ਅਸੀਂ ਜਲੰਧਰ ਮਿਲੇ ਸੀ ਅਸੀਂ, ਇਹਦੇ ਨਾਲ ਫੋਨ 'ਤੇ ਗੱਲ ਹੋਈ, ਜਲੰਧਰ ਮਿਲੇ, ਉੱਥੇ ਮੈਂ ਇਹਨੂੰ ਪਾਸਪੋਰਟ ਫੜਾਇਆ, ਉੱਥੇ 90 ਲੱਖ 'ਚ ਗੱਲ ਫਾਈਨਲ ਹੋਈ ਸੀਗੀ ਜੀ ਸਾਡੀ।
ਅੱਛਾ, ਕਿੰਨੇ ਜਣਿਆਂ ਨੇ ਜਾਣਾ ਸੀ ਤੁਸੀਂ?
4 ਜਣੇ ਜੀ, 2 ਬੱਚੇ ਸੀ ਮੇਰੇ, ਮੈਂ ਅਤੇ ਮੇਰੀ ਵਾਈਫ। ਅਤੇ ਫਿਰ ਅਸੀਂ ਅੰਮ੍ਰਿਤਸਰ ਸਾਹਿਬ ਏਅਰਪੋਰਟ ਦੇ ਬਾਹਰ ਢਾਬੇ 'ਤੇ ਇਹਦੇ ਭਰਾ ਆਇਆ ਸਰਬਜੀਤ ਸਿੰਘ।
ਨਹੀਂ, ਜਿਹੜੀ 90 ਲੱਖ 'ਚ ਡੀਲ ਹੋਈ ਤੁਸੀਂ ਉਦੋਂ ਪੇਮੈਂਟ ਦੇ ਦਿੱਤੀ ਸੀ?
ਨਹੀਂ ਨਹੀਂ ਜੀ, ਉਹ ਉੱਥੇ ਪਹੁੰਚ ਕੇ ਦੇਣੀ ਸੀਗੀ।
ਅਗਲੀ ਖਬਰ ਮੁਕੇਰੀਆਂ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਭਿਆਨਕ ਸੜਕ ਹਾਦਸਾ ਵਾਪਰਿਆ। ਟਰੱਕ ਨੇ ਸਕੂਟੀ ਸਵਾਰਾਂ ਨੂੰ ਬੁਰੀ ਤਰ੍ਹਾਂ ਦੇ ਨਾਲ ਟੱਕਰ ਮਾਰ ਦਿੱਤੀ। ਹਾਦਸੇ 'ਚ ਪਤੀ ਪਤਨੀ ਦੀ ਮੌਤ ਹੋ ਗਈ ਹੈ। ਗੰਭੀਰ ਜ਼ਖਮੀ ਹੋਇਆ ਉਹਨਾਂ ਦਾ ਬੱਚਾ। ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਰਾਕੇਸ਼ ਕੁਮਾਰ ਤੇ ਅੰਜੂ ਬਾਲਾ ਵਜੋਂ ਮ੍ਰਿਤਕਾਂ ਦੀ ਪਹਿਚਾਣ ਹੋਈ ਹੈ, ਜਿਨ੍ਹਾਂ ਦੀਆਂ ਅਸੀਂ ਫਾਈਲ ਤਸਵੀਰਾਂ ਵੀ ਵਿਖਾ ਰਹੇ ਹਾਂ ਤੇ ਹਾਦਸੇ ਵਾਲੀ ਜਗ੍ਹਾ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਕਿ ਇਹ ਭਿਆਨਕ ਸੜਕ ਹਾਦਸਾ ਵਾਪਰ ਜਾਂਦਾ ਹੈ। ਜਦੋਂ ਟਰੱਕ ਦੇ ਵੱਲੋਂ ਸਕੂਟੀ ਸਵਾਰਾਂ ਨੂੰ ਜ਼ੋਰਦਾਰ ਟੱਕਰ ਮਾਰੀ ਗਈ ਤੇ ਇਸ ਹਾਦਸੇ ਦੇ ਵਿੱਚ ਪਤੀ ਪਤਨੀ ਦੀ ਮੌਤ ਹੋ ਗਈ ਤੇ ਉਹਨਾਂ ਦਾ ਬੱਚਾ ਗੰਭੀਰ ਜ਼ਖਮੀ ਹੋਇਆ।
ਮੈਂ ਜੀ ਇੱਥੇ ਬਾਬੇ ਦੇ ਸੈਰ ਕਰਦਾ ਪਿਆ ਸੀ ਜੀ, ਤਾਂ ਮੈਂ ਸੈਰ ਕਰਕੇ ਉੱਥੇ ਮੈਂ ਕਿਹਾ ਚਲੋ ਜਰਾ ਬਹਿ ਲੈਂਦੇ ਹਾਂ। ਬੈਠਾ ਤਾਂ ਉਨੀ ਦੇਰ ਨੂੰ ਕੀ ਹੋਇਆ, ਖੜਖੜ ਦੀ ਆਵਾਜ਼ ਆਈ ਤਾਂ ਮੈਂ ਦੌੜ ਕੇ ਤਾਂ ਰੋਡ 'ਤੇ ਪਹੁੰਚਿਆ। ਜੋ ਦੇਖਿਆ ਤਾਂ ਅੱਗੇ ਐਕਸੀਡੈਂਟ ਹੋਇਆ ਹੈਗਾ। ਇੱਕ ਜਨਾਨੀ ਤੇ ਬੰਦਾ ਦੋਨਾਂ ਦੀ ਡੈਥ ਹੋ ਗਈ ਹੈ, ਤਾਂ ਬੱਚੇ ਨੂੰ ਅਸੀਂ ਫਿਰ ਮੌਕੇ ਤੋਂ ਚੱਕ ਕੇ ਹੋਸਪਿਟਲ ਪਹੁੰਚਾ ਕੇ ਆਏ ਹਾਂ। ਇਹ ਟਰੱਕ ਨਾਲ ਹੋਇਆ ਜੀ। ਇਹ ਐਕਟਿਵਾ 'ਤੇ ਹੈਗੇ ਤੇ ਇਹ ਆ ਰਹੇ ਸੀ ਪਠਾਨਕੋਟ ਵੱਲੋਂ ਤੇ ਟਰੱਕ ਵੀ ਪਠਾਨਕੋਟ ਵੱਲੋਂ ਆ ਰਿਹਾ ਸੀ ਜੀ।
ਅਗਲੀ ਖਬਰ ਫਿਲੌਰ ਦੇ ਨਾਲ ਜੁੜੀ ਹੋਈ ਹੈ, ਜਿੱਥੇ ਦੇ ਪਿੰਡ ਵਿਰਕਾਂ ਦੇ ਵਿੱਚ ਗ੍ਰੰਥੀ ਦੇ ਨਾਲ ਕੁੱਟਮਾਰ ਕੀਤੀ ਗਈ। ਗੁਰੂ ਘਰ ਦੇ ਅੰਦਰ ਹੀ ਸ਼ਖਸ ਨੇ ਗ੍ਰੰਥੀ ਤੇ ਹਮਲਾ ਕਰ ਦਿੱਤਾ। ਗੁਰੂ ਦੀ ਹਜ਼ੂਰੀ ਦੇ ਵਿੱਚ ਗ੍ਰੰਥੀ ਤੇ ਅਟੈਕ ਕੀਤਾ ਗਿਆ। ਪਾਠ ਕਰ ਰਹੇ ਗ੍ਰੰਥੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਪੂਰੀਆਂ ਤਸਵੀਰਾਂ ਵੀ ਜੋ ਕਿ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਜਦੋਂ ਦਰਅਸਲ ਗ੍ਰੰਥੀ ਸਿੰਘ ਦੇ ਵੱਲੋਂ ਤਾਬਿਆ ਬੈਠ ਕੇ ਪਾਠ ਕੀਤਾ ਜਾ ਰਿਹਾ ਸੀਗਾ ਤਾਂ ਇੱਕ ਸ਼ਖਸ ਗੁਰੂ ਘਰ ਦੇ ਵਿੱਚ ਦਾਖਲ ਹੁੰਦਾ ਹੈ ਤਾਂ ਬਿਲਕੁਲ ਨੇੜੇ ਉਹ ਮੁਲਜ਼ਮ ਸ਼ਖਸ ਜੋ ਕਿ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ, ਜਿਸ ਦੇ ਵੱਲੋਂ ਗ੍ਰੰਥੀ ਸਿੰਘ ਤੇ ਹਮਲਾ ਕਰ ਦਿੱਤਾ ਗਿਆ, ਅਟੈਕ ਕਰ ਦਿੱਤਾ ਗਿਆ। ਤਾਂ ਫਿਲਹਾਲ ਇਹ ਜਾਂਚ ਦਾ ਵਿਸ਼ਾ ਕਿ ਆਖਰਕਾਰ ਇਹ ਮੁਲਜ਼ਮ ਹੈ ਕੌਣ ਹੈ ਜਿਸ ਦੇ ਵੱਲੋਂ ਗ੍ਰੰਥੀ ਸਿੰਘ ਤੇ ਹਮਲਾ ਕੀਤਾ ਗਿਆ। ਤਾਂ ਇਸ ਹਮਲੇ ਦੇ ਪਿੱਛੇ, ਅਟੈਕ ਕਰਨ ਦੇ ਪਿੱਛੇ ਵਜ੍ਹਾ ਕੀ, ਇਸ ਨੂੰ ਲੈ ਕੇ ਲਗਾਤਾਰ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ।
ਇਸ ਨਗਰ ਦੇ ਵਿੱਚ ਆਏ ਆ, ਜਦੋਂ ਆ ਕੇ ਇੱਥੋਂ ਦੇ ਹਾਲਾਤ ਦੇਖਿਆ, ਇਹਨਾਂ ਨੇ ਗੁਰੂ ਦਾ ਘਰ ਦਾ ਨਾਮ ਰੱਖਿਆ ਬਾਬਾ ਵਡਭਾਗ ਸਿੰਘ। ਤੇ ਜਦੋਂ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ ਸਾਰਿਆਂ ਨਾਲ ਗੱਲਬਾਤ ਕੀਤੀ ਜੀ, ਉਹ ਕਹਿੰਦੇ ਜੀ ਜਿਹਨੇ ਘਟਨਾ ਕੀਤੀ ਹੈ ਉਹਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ, ਪੁਲਿਸ ਨੇ ਪਰਚਾ ਕੱਟ ਦਿੱਤਾ ਆ। ਗ੍ਰੰਥੀ ਸਿੰਘ ਆ, ਉਹ ਵੀ ਇੱਥੇ ਅਰਦਾਸਾਂ ਪੀਰਾਂ ਦੀਆਂ ਕਰਦਾ ਸੀ, ਮੜੀਆਂ ਦੀਆਂ ਕਰਦਾ ਸੀ, ਮੜੀਆਂ ਬਣੀਆਂ ਜੀ ਇੱਥੇ। ਅੱਜ ਹੁਣ ਆਲ ਇੰਡੀਆ ਸਿੱਖ ਸਰਕਾਰ ਕਮੇਟੀ ਨੇ ਤੇ ਹੋਰ ਵੀ ਇੱਥੇ ਬਾਬਾ ਬਿਧੀ ਚੰਦ ਦਲ ਪੰਥ ਦੇ ਸਿੰਘ ਆਏ ਸੀ, ਹੋਰ ਵੀ ਸਿੰਘ ਆਏ ਸੀ। ਸਿੰਘਾਂ ਨੇ ਇਕੱਤਰਕਾਰ ਕਰਕੇ ਜੀ ਮੜੀਆਂ ਵੀ ਢਾਹ ਦਿੱਤੀਆਂ ਆ, ਬਕਾਇਦਾ ਸਰਪੰਚ ਦੀ ਹਾਜ਼ਰੀ।
ਇਸ ਵੇਲੇ ਦੀ ਵੱਡੀ